ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਜ਼ਿਲ੍ਹੇ ਵਿੱਚ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀਗਾ।
ਗਿਣਤੀ ਦੇ ਦਿਨ ਉਹ ਜਿਉਂਦੇ ਜੱਗ ਤੇ, ਅੰਤ ਨੂੰ ਤਰੱਕੀ ਜੀ ਦੀ ਵੈਰੀ ਬਣਦੀ।
ਇਨਵੈਸਟੀਗੇਸ਼ਨ ਵਿੱਚ ਇਹ ਪਤਾ ਲੱਗਿਆ ਸਿੱਧੂ ਬਾਈ ਦੀ ਗੱਡੀ ਤੇ ਉੱਨੀ ਗੋਲੀਆਂ ਚਲਾਈਆਂ ਗਈਆਂ ਸਨ ਤੇ ਕੈਨੇਡਾ ਬੇਸਡ ਗੋਲਡੀ ਬਰਾੜ, ਜੋ ਕਿ ਲਾਰੈਂਸ ਬਿਸ਼ਨੋਈ ਦੀ ਗੈਂਗ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੇ ਇਸ ਹਾਦਸੇ ਦੀ ਜ਼ਿੰਮੇਵਾਰੀ ਲੈ ਲਈ ਸੀ ਕਿ ਇਹ ਹਾਦਸੇ ਨੂੰ ਅੰਜਾਮ ਅਸੀਂ ਦਿੱਤਾ ਹੈ। ਤੇ ਜਿਸ ਟਾਈਮ ਇਹ ਹਾਦਸਾ ਹੋਇਆ, ਸਿੱਧੂ ਬਾਈ ਦੇ ਨਾਲ ਦੋ ਜਾਣੇ ਸੀਗੇ, ਗੁਰਵਿੰਦਰ ਤੇ ਗੁਰਪ੍ਰੀਤ।
ਮੇਰੇ ਬਾਂਹ 'ਚ ਫ੍ਰੈਕਚਰ ਸੀਗੀ, ਏ ਕੇ ਸੰਤਾਲੀ ਦਾ ਬਰਸਟ ਹੈ, ਇੱਕ ਇੱਥੇ ਏ ਕੇ ਸੰਤਾਲੀ ਦਾ ਛੂਹ ਕੇ ਲੰਘ ਗਈ ਸੀ, ਇੱਕ ਇੱਥੇ ਪਿਸਟਲ ਦਾ ਮੋਢੇ ਮੋਢੇ ਦੇ ਵਿੱਚ ਤੇ ਇੱਕ ਏ ਕੇ ਸੰਤਾਲੀ ਦਾ ਇੱਥੇ ਲੱਕ 'ਚ।
ਇੱਕ ਏ ਕੇ ਸੰਤਾਲੀ ਦੀ ਗੋਲੀ ਤੁਹਾਡੇ ਢਿੱਡ 'ਚ ਹੈਗੀ ਆ?
ਹਾਂ, ਇਹ ਇੱਥੇ ਪੱਟ 'ਚ ਲੱਗੀ ਸੀ, ਉਹ ਸਿੱਧੀ ਜਾ ਕੇ ਪੇਟ 'ਚ ਆ ਕੇ ਰੁਕ ਗਈ।
ਉਹਨਾਂ ਨੇ ਇਹ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਜਿਹੜੇ ਛੇ ਬੰਦੇ ਮਾਰਨ ਆਏ ਸੀਗੇ, ਉਹਨਾਂ ਨੇ ਹੀ ਕਿਹਾ ਸੀਗਾ ਕਿ ਅਸੀਂ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧ ਰੱਖਦੇ ਹਾਂ ਤੇ ਅਸੀਂ ਇਹ ਸਿੱਧੂ ਤੇ ਹਮਲਾ ਕੀਤਾ ਵਾ।
ਉਸਨੇ ਭੱਜਣਾ ਹੁੰਦਾ ਤਾਂ ਉਹ ਭੱਜ ਸਕਦਾ ਸੀ, ਪਰ ਉਹ ਭੱਜਿਆ ਨਹੀਂ, ਉਹਨੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰੀ।
ਸਿੱਧੂ ਬਾਈ ਦੇ ਨਾਲ ਦੇ ਬੰਦਿਆਂ ਨੇ ਆਇਡੈਂਟੀਫਾਈ ਕਰ ਦਿੱਤਾ ਹੋਇਆ ਵਾ ਵੀ ਜਿਹੜੇ ਸ਼ੂਟਰ ਮਾਰਨ ਆਏ ਸੀ ਉਹ ਕੌਣ-ਕੌਣ ਸੀ। ਇਸ ਗੱਲ ਦੀ ਪੁਸ਼ਟੀ ਹੋ ਚੁੱਕੀ ਹੈ। ਰਿਪੋਰਟ ਮੁਤਾਬਕ ਇਹਨਾਂ ਨੇ ਇਹ ਗੱਲ ਦੀ ਵੀ ਪੁਸ਼ਟੀ ਕੀਤੀ ਹੈ ਵੀ ਜਿਹੜਾ ਵੀ ਹਾਦਸਾ ਹੋਇਆ ਵਾ, ਬਿਸ਼ਨੋਈ ਤੇ ਬੰਬੀਹਾ ਗੈਂਗ ਦੀ ਦੁਸ਼ਮਣੀ ਕਰਕੇ ਹੋਇਆ। ਇਸ ਤੋਂ ਬਾਅਦ ਕਿੰਨੀਆਂ ਚੀਜ਼ਾਂ ਅੱਗੇ ਵਧੀਆਂ, ਬਟ ਸਾਰਿਆਂ ਦੇ ਦਿਮਾਗ 'ਚ ਇੱਕੋ ਹੀ ਕੁਐਸਚਨ ਆ ਰਿਹਾ ਵਾ ਕਿ ਇਨਸਾਫ ਹਾਲੇ ਤੱਕ ਕਿਉਂ ਨਹੀਂ ਮਿਲਿਆ। ਜੇਲ੍ਹ ਅਥਾਰਟੀ ਹੋਵੇ ਜਾਂ ਪੁਲਿਸ ਹੋਵੇ, ਇਹ ਆਪਣੇ ਐਕਿਊਜ਼ਡ ਨੂੰ ਟਾਈਮ ਸਿਰ ਪੇਸ਼ ਨਹੀਂ ਕਰ ਪਾਏ ਕੋਰਟ ਦੇ ਵਿੱਚ। ਇਹ ਚੀਜ਼ ਜੇਲ੍ਹ ਅਥਾਰਟੀ ਨੇ ਵੀ ਕਿਹਾ ਵਾ ਕਿ ਅਸੀਂ ਟਾਈਮ ਸਿਰ ਨਹੀਂ ਪੇਸ਼ ਕਰ ਪਾਏ because of prosecution. ਜਿੰਨੇ ਵੀ ਇਸ ਕੇਸ ਨੂੰ ਲੈ ਕੇ ਵਿਟਨੈਸ ਸਾਹਮਣੇ ਆਏ ਸੀਗੇ, ਉਹ ਕੋਰਟ 'ਚ ਪੇਸ਼ ਹੀ ਨਹੀਂ ਹੋ ਪਾਏ। ਇਸ ਕੇਸ ਦੀ ਇਨਵੈਸਟੀਗੇਸ਼ਨ ਜਿਹੜੇ ਅਫਸਰ ਕਰ ਰਹੇ ਸੀ, ਅੰਗਰੇਜ਼ ਸਿੰਘ ਜੀ, ਉਹ ਇਸ ਦੁਨੀਆ ਤੋਂ ਜਾ ਚੁੱਕੇ ਆ, ਡੈਥ ਹੋ ਚੁੱਕੀ ਹੈ ਉਹਨਾਂ ਦੀ ਹੈਲਥ ਇਸ਼ੂਜ਼ ਕਰਕੇ। ਬਟ ਉਹ ਇਸ ਕੇਸ ਦੇ ਬਹੁਤ ਵੱਡੇ ਵਿਟਨੈਸ ਸੀਗੇ ਜਿਹੜੇ ਇਸ ਕੇਸ ਨੂੰ ਇਨਵੈਸਟੀਗੇਸ਼ਨ ਕਰ ਰਹੇ ਸੀਗੇ, ਕਿਉਂਕਿ ਜਦੋਂ ਸਿੱਧੂ ਮੂਸੇਵਾਲੇ ਦਾ ਹਾਦਸਾ ਹੋਇਆ ਸੀ, ਮਾਨਸੇ ਜ਼ਿਲ੍ਹੇ ਦੇ ਵਿੱਚ ਐਸਐਚਓ ਸੀਗੇ ਅੰਗਰੇਜ਼ ਸਿੰਘ ਜੀ, ਤੇ ਉਹਨਾਂ ਨੇ ਚਾਰ ਜੁਲਾਈ ਨੂੰ ਪੇਸ਼ ਵੀ ਹੋਣਾ ਸੀ, ਬਟ ਉਸ ਤੋਂ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਗਈ ਆ। ਤੇ ਇਹਨਾਂ ਨੇ ਕੋਰਟ ਵਿੱਚ ਪੇਸ਼ ਹੋਣਾ ਸੀਗਾ ਤੇ ਗਵਾਹ ਦੇਣੇ ਸੀ, ਕੀ ਪਤਾ ਉਹ ਗਵਾਹ ਕਿੰਨੇ ਸਾਰੇ ਹੁੰਦੇ, ਮਤਲਬ ਕੇਸ ਹੋਰ ਸੌਖਾ ਹੋ ਜਾਣਾ ਸੀ, ਬਟ ਉਹ ਇਸ ਦੁਨੀਆ ਤੋਂ ਹੁਣ ਚੱਲ ਗਏ ਆ ਤੇ ਹੁਣ ਥੋੜਾ ਝਟਕਾ ਵੀ ਲੱਗਾ ਵਾ। ਬਾਕੀ ਤੁਹਾਨੂੰ ਸਾਰਿਆਂ ਨੂੰ ਕੀ ਲੱਗਦਾ ਵਾ ਕਿ ਜਸਟਿਸ ਮਿਲੂਗਾ ਜਾਂ ਏਦਾਂ ਹੀ ਕੇਸ ਲੰਬਾ ਚੱਲਦਾ ਰਹੂਗਾ ਤੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਉਡੀਕਦਾ ਰਹੂਗਾ ਜਸਟਿਸ ਲਈ?
ਮੇਰੇ ਫੈਨਾਂ ਦੇ ਮੈਂ ਦਿਲਾਂ ਦੇ ਵਿੱਚ ਧੜਕਦਾ ਰਹੂੰ, ਆ ਬਾਕੀ ਦੋਸ਼ ਕੀ ਦੇਣਾ ਕਿਸੇ ਨੂੰ ਕਿਸਮਤ ਹਾਰੀ ਦਾ।
ਅੱਜ ਨਾ ਮੈਂ YouTube ਚਲਾ ਰਿਹਾ ਸੀ ਤੇ ਰੈਂਡਮ ਸ਼ਾਰਟ ਵੀਡੀਓ ਦੇਖ ਰਿਹਾ ਸੀ ਤੇ ਉਹਦੇ ਵਿੱਚ ਮੈਨੂੰ ਕੀ ਲੱਭਾ, ਐਦਾਂ ਦੀਆਂ ਵੀਡੀਓ ਦੇਖ ਕੇ ਮੈਨੂੰ ਬੜਾ ਗੁੱਸਾ ਆਇਆ। ਪਹਿਲੀ ਗੱਲ ਤਾਂ ਹੈ, ਸਿੱਧੂ ਦੀ ਫੋਟੋ ਦੇਖ ਕੇ ਸਾਰੇ ਜਾਣੇ ਲਾਈਕ ਮਾਰ ਦਿੰਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ ਆ, ਬਟ ਵੀਡੀਓ ਦੇਖੋ ਕਿੱਦਾਂ ਦੀ ਆ, ਮੁੱਕੇ ਮਾਰਦੇ, ਮਤਲਬ ਕਿੱਦਾਂ A I ਨਾਲ ਜਨਰੇਟ ਕਰਕੇ ਬਹੁਤ ਗਲਤ ਤਰੀਕੇ ਨਾਲ ਦਿਖਾਇਆ ਜਾਂਦਾ ਵਾ ਸਿਰਫ ਕੁਝ ਕੁ ਵਿਊ ਲਈ। ਸ਼ਰਮ ਆਣੀ ਚਾਹੀਦੀ ਹੈ ਉਹਨਾਂ ਲੋਕਾਂ ਨੂੰ ਜੋ ਇਦਾਂ ਵੀਡੀਓ ਐਡਿਟ ਕਰਦੇ ਨੇ। ਮਤਲਬ ਕਿੱਡੀ ਸਾਰੀਆਂ ਵੀਡੀਓ ਨੇ ਇਦਾਂ ਹੀ ਅਪਲੋਡ ਕੀਤੀ ਹੋਈ ਆ। ਇਹ ਤਾਂ ਮੈਨੂੰ ਇੱਕ ਚੈਨਲ ਲੱਭਿਆ ਵਾ, ਸ਼ਾਇਦ ਤੁਹਾਡੇ ਸਾਹਮਣੇ ਵੀ ਇਦਾਂ ਦੀ ਵੀਡੀਓ ਕੋਈ ਆਈ ਹੋਵੇ। ਸੋ ਜਿਹਨੂੰ ਵੀ ਇਦਾਂ ਦੀ ਵੀਡੀਓ ਸ਼ੋ ਹੋਈ ਹੈ ਇੱਕ ਅੱਧੀ ਵਾਰ ਵੀ, ਉਹ ਕਮੈਂਟ 'ਚ ਯੈਸ ਲਿਖ ਦਿਓ। ਬਾਕੀ ਮੈਂ ਇਸ ਵੀਡੀਓ ਵਿੱਚ ਇਹੀ ਕਹਿਣਾ ਚਾਹੂੰਗਾ ਕਿ A I the use ਕਰਕੇ ਤੁਸੀਂ ਕਿਸੇ ਦੀ ਵੀ ਫੋਟੋ ਨੂੰ ਗਲਤ ਨਾ ਬਣਾਓ ਜਾਂ ਗਲਤ ਅਪਲੋਡ ਨਾ ਕਰੋ, ਚਾਹੇ ਤੁਸੀਂ ਫਨੀ ਵੇ 'ਚ ਕਰ ਰਹੇ ਹੋ, ਐਂਟਰਟੇਨਮੈਂਟ ਜੋ ਮਰਜ਼ੀ ਲਾ ਲਓ, ਹਨਾ, ਕਿਉਂਕਿ ਇਹ ਚੀਜ਼ ਸਹੀ ਨਹੀਂ ਹੈਗੀ। ਇਹਦੇ ਚੀਜ਼ ਨਾਲ ਤੁਸੀਂ ਇਹਨੂੰ ਬੜਾਵਾ ਦੇ ਰਹੇ ਹੋ, ਪ੍ਰਮੋਟ ਕਰ ਰਹੇ ਹੋ। A I ਇਹਦੀ ਗਲਤ ਵਰਤੋਂ ਵੀ ਹੁੰਦੀ ਹੈ ਕਈ ਵਾਰੀ। A I ਨੂੰ ਤੁਸੀਂ ਕਿਸੇ ਹੋਰ ਕੰਮ ਲਈ ਵੀ ਵਰਤ ਸਕਦੇ ਹੋ, ਜਿਵੇਂ ਵੀਡੀਓ ਬਣਾ ਰਹੇ ਹੋ, ਉਹਦੇ ਪਿੱਛੇ ਜਿਹੜੀ ਤੁਸੀਂ ਸਟੋਰੀ ਬੁਲਾ ਰਹੇ ਹੋ, ਉਹ ਸਟੋਰੀ ਚਲਾ ਸਕਦੇ ਹੋ ਵੀ ਲੋਕਾਂ ਨੂੰ ਐਕਸਪਲੇਨ ਕਰਨਾ ਬਸ। ਬਟ ਆਹ ਚੀਜ਼ ਨਹੀਂ ਕਰਨੀ ਚਾਹੀਦੀ ਕਿ ਜਿਵੇਂ ਸਿੱਧੂ ਦੀ ਫੋਟੋ ਆ, ਉਹਦੇ ਮੁੱਕਾ ਮਾਰਤਾ, ਉਹ ਪੱਗ ਵੀ ਕਿੱਦਾਂ ਹਿਲਦੀ ਪਈ ਆ, ਖਿੱਲਰ ਰਹੀ ਆ। ਸੋ ਇਦਾਂ ਗਲਤ ਚੀਜ਼ ਆ ਯਾਰ, ਇਹ ਦੇਖ ਕੇ ਹੀ ਅਜੀਬ ਲੱਗਦਾ। ਦੂਜੀ ਗੱਲ ਇਹ ਕਿ ਬਾਈ ਨੂੰ ਤਿੰਨ ਸਾਲ ਹੋ ਗਏ ਨੇ, ਅੱਜ ਉਨੱਤੀ ਮਈ ਆ।
ਓ ਜਾਨ ਬਾਝੋਂ ਲੱਗੂ ਵੇਖੀ ਮੇਲਾ ਪਿੰਡ ਮੂਸੇ, ਵੇਖੀ ਭੋਗ ਉੱਤੇ ਦੁਨੀਆ ਆਵਾਮ ਆਊਗੀ।
ਮੈਨੂੰ ਯਾਦ ਆ ਉਹ ਦਿਨ ਜਦੋਂ ਹੋਈ ਸੀ ਡੈਥ, ਤੇ ਮੈਂ ਲਾਈਵ ਬੈਠਾ ਸੀਗਾ, ਓਮੇਗਲ ਕਰ ਰਿਹਾ ਸੀਗਾ, ਤੇ ਮੈਨੂੰ ਚੈਟ ਦੇ ਵਿੱਚ ਬੜੇ ਸਾਰੇ ਜਾਣੇ ਕਹਿਣ ਲੱਗ ਗਏ ਵੀ ਸਿੱਧੂ ਦੀ ਏਦਾਂ ਮਾਰਤਾ ਗੋਲੀ, ਹਨਾ, ਡੈਥ ਹੋ ਗਈ ਆ। ਮੈਨੂੰ ਲੱਗਿਆ ਯਾਰ ਕੋਈ ਪ੍ਰੈਂਕ ਕਰ ਰਿਹਾ ਵਾ, ਹਨਾ। ਮੈਂ ਲਾਈਵ ਬੈਠਾ ਸੀ ਵੀ ਬੜੇ ਜਾਣੇ ਸਪੈਮ ਜੇ ਕਰਨ ਲੱਗ ਗਏ
ਬਾਈ ਕੰਫਰਮੇਸ਼ਨ ਆ ਗਈ, ਸਿੱਧੂ ਦੀ ਡੈਥ ਹੋ ਗਈ। ਯਾਰ, ਇੱਦਾਂ ਐਵੇਂ ਥੋੜ੍ਹੀ ਆ ਗਈ। ਮੈਂ ਦੇਖ ਰਿਹਾ ਵਾਂ, ਤੁਸੀਂ ਕਮੈਂਟ ਕਰ ਤਾਂ ਰਹੇ ਹੋ।
ਵੀ ਏਦਾਂ ਹੋ। ਮੈਂ ਕਿਹਾ ਆਹ ਕੀ ਬੋਲੀ ਜਾਂਦੇ ਹੋ ਤੁਸੀਂ? ਤੇ ਮੈਂ ਨਿਊਜ਼ ਚੈੱਕ ਕੀਤੀ, ਨਿਊਜ਼ ਦੇਖਿਆ ਯਾਰ ਆਹ ਕੀ, ਮੈਂ ਇੰਨਾ ਸ਼ੌਕ ਹੋ ਗਿਆ, ਇੰਨਾ ਸ਼ੌਕ ਹੋ ਗਿਆ।
ਨਹੀਂ ਰਹੇ।
ਨਹੀਂ ਰਹੇ।
ਵਾਲਾ ਚੜ੍ਹਦਾ ਨਾਮ ਪੰਜਾਬੀ ਗਾਇਕੀ ਦੇ ਵਿੱਚ ਸਿਕਿਉਰਿਟੀ ਵਾਪਸ ਲੈਣ ਦਾ ਐਡਾ।
ਯਾਰ, ਮੈਨੂੰ ਤਾਂ ਝੂਠ ਲੱਗ ਰਿਹਾ ਯਾਰ।
ਮੈਂ ਕਿਹਾ ਯਾਰ ਮਤਲਬ ਅੱਧਾ ਘੰਟਾ ਤਾਂ ਬਲੀਵ ਹੀ ਨਹੀਂ ਹੋਇਆ, ਲੋਕੀ ਵੀ ਕਹੀ ਜਾਣ ਤਾਂ ਨਹੀਂ ਹੋਇਆ, ਨਿਊਜ਼ ਵੀ ਦੇਖ ਲਈ ਤਾਂ ਵੀ ਨਹੀਂ ਹੋਇਆ। ਮੈਂ ਕਿਹਾ ਚਲੋ ਯਾਰ ਕੋਈ ਫਿਲਮ ਦਾ ਸ਼ੂਟ ਹੋਣਾ, ਬਟ ਨਹੀਂ, ਜਦੋਂ ਇੱਕ ਸਦਮਾ ਨਹੀਂ ਲੱਗ ਜਾਂਦਾ ਉਦਾਂ ਹੋਇਆ ਸੀਗਾ। ਮਤਲਬ ਤੁਸੀਂ ਵੀ ਉਹ ਦਿਨ ਯਾਦ ਕਰੋ, ਚਾਹੇ ਜਦੋਂ ਵੀ ਤੁਸੀਂ ਆ ਨਿਊਜ਼ ਸੁਣੀ ਸੀ ਤੁਹਾਨੂੰ ਵੀ ਐਂ ਲੱਗਿਆ ਹੋਊਗਾ ਵੀ ਯਕੀਨ ਹੀ ਨਹੀਂ ਹੋ ਰਿਹਾ, ਤੇ ਜਦੋਂ ਲੱਗਿਆ ਵੀ ਯਾਰ ਸੱਚੀ ਯਾਰ ਐਂ ਲੱਗਦਾ ਨਾ ਵੀ ਭਰਾ ਹੀ ਚੱਲ ਗਿਆ ਦੁਨੀਆ ਤੋਂ, ਹਨਾ,
ਬਹੁਤ ਗਲਤ ਹੋਇਆ ਯਾਰ। ਲਾਈਵ ਦਾ ਹੁਣ ਮਨ ਨਹੀਂ ਰਿਹਾ ਹੋ ਜਾ। ਇਸ ਟਾਈਮ ਸਾਰੇ ਸ਼ੌਕ ਵਿੱਚ ਆ। ਹੋਰ ਕੀ ਯਾਰ, ਬੰਦ ਕਰਨਾ ਪੈਣਾ। ਚਲੋ ਠੀਕ ਆ ਗਾਇਜ਼।
ਇਦਾਂ ਫੀਲ ਹੋਇਆ ਸੀ। ਮਤਲਬ ਅੱਜ ਵੀ ਬਹੁਤ ਯਾਦ ਆਉਂਦੀ ਆ। ਕੋਈ ਵੀ ਹੋਰ ਸਿੰਗਰ ਇਸ ਦੀ ਕਮੀ ਨਹੀਂ ਪੂਰੀ ਕਰ ਸਕਦਾ। ਕੱਲਾ ਇਹ ਨਹੀਂ ਹੈ ਕਿ ਸਿੰਗਰ ਕਰਕੇ ਹੀ ਆ, ਮਤਲਬ ਇਦਾਂ ਫੀਲਿੰਗ ਆਉਂਦੀ ਸੀ ਕਿ ਆਪਣਾਪਨ ਜਿਹਾ ਫੀਲ ਹੁੰਦਾ ਸੀ ਨਾ, ਪਤਾ ਨਹੀਂ ਕਿਉਂ ਆਪਣਾਪਨ, ਬਟ ਫਿਰ ਵੀ ਹੁੰਦਾ ਸੀ ਨਾ।
ਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ ਚ ਜਨਾਜ਼ਾ ਮਿੱਠੀਏ।
ਚਲੋ ਬਾਕੀ ਫਿਜ਼ੀਕਲ ਤੌਰ ਤੇ ਸਾਡੇ ਵਿੱਚ ਨਹੀਂ ਹੈਗਾ ਬਾਈ, ਬਟ ਬਾਕੀ ਸਿੱਧੂ ਬਾਈ ਦੀ ਗਿਆਰਾਂ ਤਰੀਕ ਨੂੰ ਈਪੀ ਆ ਰਹੀ ਆ। ਗਿਆਰਾਂ ਤਰੀਕ ਨੂੰ ਜਨਮ ਦਿਨ ਹੁੰਦਾ ਬਾਈ ਦਾ, ਤੇ ਉਦੋਂ ਹੀ ਈਪੀ ਲਾਂਚ ਕੀਤੀ ਜਾ ਰਹੀ ਆ ਉਹਨਾਂ ਦੇ ਗਾਣਿਆਂ ਦੀ।
अभी मजा आएगा ना भिड़ू।
ਤੇ ਸਾਰਿਆਂ ਨੂੰ ਕਿੰਨੀ ਵੇਟ ਹੈਗੀ ਆ, ਮੈਨੂੰ ਤਾਂ ਬਹੁਤ ਵੇਟ ਆ। ਐਂ ਲੱਗਦਾ ਬਈ ਹੈਗਾ ਯਾਰ ਸਾਡੇ ਵਿੱਚ ਬਾਈ, ਹਨਾ, ਐਦਾਂ ਫੀਲ ਹੁੰਦਾ ਵਾ ਜਦੋਂ ਗਾਣੇ ਵੀ ਆਈ ਜਾ ਰਹੇ ਨੇ, ਮਤਲਬ ਹੈ ਨਹੀਂ ਦੁਨੀਆ ਤੇ ਬਟ ਫਿਰ ਵੀ ਗਾਣੇ ਆ ਰਹੇ ਨੇ। ਕਿੱਡੀ ਵੱਡੀ ਗੱਲ ਆ ਨਾ ਵੀ ਬੰਦਾ ਹੱਲੇ ਵੀ ਜਿੰਦਾ ਆ ਇੰਡਸਟਰੀ 'ਚ। ਇੰਡਸਟਰੀ ਵਾਲੇ ਹੱਲੇ ਵੀ ਡਰਦੇ ਆ ਵੀ ਜਿੱਦਣ ਇਹਦਾ ਗਾਣਾ ਆਣਾ ਨਾ ਆਪਾਂ ਇਦਣ ਕੋਈ ਫਿਲਮ ਪਾਣੀ ਆ ਨਾ ਕੋਈ ਗਾਣਾ ਪਾਣਾ, ਡੇਟਾਂ ਚੇਂਜ ਹੋ ਜਾਂਦੀਆਂ ਨੇ।
ਤੈਨੂੰ ਜਿਹੜੇ ਲੱਗਦੇ ਆ ਘੈਂਟ ਵਾਲੇ ਮਿੱਠੀਏ, ਉਹ ਥਰ ਕੰਬਦੇ ਆ ਮੇਰੇ ਨਾਮ ਤੋਂ।
ਸਾਰਾ ਕੁਝ ਉਹਨਾਂ ਦੀ ਫੈਮਿਲੀ ਮੈਨੇਜ ਕਰ ਰਹੀ ਆ। ਤੇ ਛੋਟਾ ਸਿੱਧੂ ਵੀ ਤੁਸੀਂ ਵੇਖਿਆ ਹੀ ਆ ਕਿੰਨਾ ਪਿਆਰਾ ਕਿਊਟ ਜਿਹਾ ਨਾ। ਰੱਬ ਉਹਨਾਂ ਦੇ ਪਰਿਵਾਰ ਨੂੰ ਏਦਾਂ ਹੀ ਮਿਹਰ ਭਰਿਆ ਹੱਥ ਰੱਖਣ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਂ ਪੰਜਾਬੀ ਇਨ ਕਲਾਸਰੂਮ ਵੀਡੀਓ ਬਣਾਉਂਦਾ ਸੀਗਾ, ਉਹਦੇ ਵਿੱਚ ਸਾਰੇ ਸਿੰਗਰ ਐਡ ਹੁੰਦੇ ਸੀਗੇ, ਤੇ ਸਾਰਿਆਂ ਨੇ ਮੈਨੂੰ ਇੱਕ ਗੱਲ ਕਹਿਤੀ ਸੀ ਕਿ ਬਾਈ ਭਾਵੇਂ ਸਾਡੇ ਵਿੱਚ ਨਹੀਂ ਹੈਗਾ ਬਟ ਜਿਹੜੀ ਤੁਸੀਂ ਸੀਰੀਜ਼ ਬਣਾਉਂਦੇ ਹੋ ਉਹਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਰਿਮੂਵ ਨਾ ਕਰਿਓ, ਉਹਨਾਂ ਨੂੰ ਆਪਾਂ। ਉਹ ਦਲਜੀਤ ਬਾਕੀ ਨਹੀਂ ਆਏ?
ਆ ਗਏ ਬਸ ਆ ਗਏ।
ਅੱਛਾ ਆ ਰਹੇ ਆ, ਚਲੋ ਆ ਲੈਣ ਦੋ।
Flashlights like this.
ਆ ਗਿਆ ਬਾਬੇ।
ਆਓ ਟੈਨਸ਼ਨਾਂ 'ਚ ਪਈਆਂ ਨੇ ਸਰਕਾਰਾਂ ਦਾ।
ਇਹੀ ਸਮਝ ਕੇ ਰੱਖਣਾ ਵਾ ਕਿ ਉਹ ਹੱਲੇ ਹੈਗੇ ਆ ਸਾਡੇ ਵਿੱਚ। ਤੇ ਇਸੀ ਚੱਕਰ 'ਚ ਆਪਾਂ ਵੀਡੀਓ ਬਣਾਉਂਦੇ ਹੁੰਦੇ ਸੀਗੇ ਤੇ ਮਤਲਬ ਕਿ ਲੋਕਾਂ ਨੂੰ ਬਹੁਤ ਪਸੰਦ ਆਉਂਦੀ ਸੀ ਯਾਰ, ਜਦੋਂ ਸਿੱਧੂ ਬਾਈ ਦੀ ਐਂਟਰੀ ਕਰਾਈ ਜਾਂਦੀ ਸੀ, ਹਨਾ। ਕਿੰਨੇ ਸਾਰੇ ਸਿੰਗਰ ਹੁਣ ਤੱਕ ਟ੍ਰਿਬਿਊਟ ਕਰ ਰਹੇ ਨੇ ਸਿੱਧੂ ਮੂਸੇਵਾਲੇ ਨੂੰ। ਆ ਪਿੱਛੇ ਇੱਕ ਐਮੀਵੇ ਨੇ ਵੀ ਕੀਤਾ ਵਾ ਬੜੇ ਹੀ ਸੋਹਣੇ ਤਰੀਕੇ ਨਾਲ।
ਤੇਰਾ ਡੋਗਰੇ ਦਲੇਰ ਨੱਡੀਏ ਨੀ ਮੇਰੇ ਘਰ ਸਾਹਮਣੇ।
ਹਰ ਇੱਕ ਗਾਣਾ ਹਿੱਟ ਦੂਜੇ ਸਦੇ ਥਾ ਸਿੱਧੂ ਮੂਸੇਵਾਲਾ।
ਦੇਖੋ, ਅੱਜ ਦੀਆਂ ਜਿਹੜੀਆਂ ਸਿੰਗਰਾਂ ਦੀ ਕੰਟਰੋਵਰਸੀਆਂ ਹੁੰਦੀਆਂ ਨੇ, ਇਹ ਤਾਂ ਕੁਛ ਨਹੀਂ ਹੈਗੀ। ਯਾਦ ਕਰੋ ਉਹ ਦਿਨ ਜਦੋਂ ਸਿੱਧੂ ਦੇ ਕਰਨ ਦੀ ਹੁੰਦੀ ਸੀ, ਉਹ ਕੰਟਰੋਵਰਸੀ ਤਾਂ ਦੇਖਣ ਵਾਲੀ ਹੁੰਦੀ ਸੀ, ਮਤਲਬ ਪੂਰੀ ਇੰਡਸਟਰੀ ਕੰਬ ਜਾਂਦੀ ਸੀ ਵੀ ਕੋਈ ਕੰਟਰੋਵਰਸੀ ਚੱਲ ਰਹੀ ਆ। ਇੱਕ ਗੱਲ ਦਾ ਬਹੁਤ ਦੁੱਖ ਹੈ ਕਿ ਬਾਈ ਨੂੰ ਜਸਟਿਸ ਹਾਲੇ ਤੱਕ ਨਹੀਂ ਮਿਲਿਆ, ਮਤਲਬ ਤਿੰਨ ਸਾਲ ਬੀਤ ਗਏ ਨੇ।
ਬਾਕੀ ਤਾਂ ਖੈਰ ਕੁੜੇ, ਮੇਰਾ ਜੀ ਨਹੀਂ ਓ ਲੱਗਦਾ।
ਤੁਹਾਡਾ ਹਜੇ ਵੀ ਸਿੱਧੂ ਮੂਸੇਵਾਲੇ ਫੇਵਰੇਟ ਸਿੰਗਰ ਹੈ ਜਾਂ ਚੇਂਜ ਹੋ ਗਿਆ ਵਾ? ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਹੜੀ ਸਿੱਧੂ ਮੂਸੇਵਾਲੇ ਦੀ ਗਿਆਰਾਂ ਜੂਨ ਨੂੰ ਈ ਪੀ ਆ ਰਹੀ ਆ, ਸੋ ਸਾਰਿਆਂ ਨੇ ਦੱਬ ਕੇ ਸ਼ੇਅਰ ਕਰਨੀ ਆ, ਕਮੈਂਟ ਪੂਰੇ ਨੱਕੋ ਨੱਕ ਭਰ ਦੇਣੇ ਆ ਜਿਵੇਂ ਪਹਿਲਾਂ ਕਰਦੇ ਸੀ। ਆਪਣਾ ਫਰਜ਼ ਬਣਦਾ ਸਾਰਿਆਂ ਦਾ ਕਿ ਕੋਈ ਵੀ ਗਾਣਾ ਆਂਦਾ ਜੇ ਬਾਈ ਦਾ, ਉਹਨੂੰ ਆਪਾਂ ਦੱਬ ਕੇ ਸ਼ੇਅਰ ਕਰੀਏ। ਕਿ ਇਹ ਨਹੀਂ ਹੈਗਾ ਕਿ ਬਾਈ ਭਾਵੇਂ ਨਹੀਂ ਹੈਗਾ ਸਾਡੇ ਵਿੱਚ, ਬਟ ਆਪਾਂ ਇਹ ਨਹੀਂ ਹੈ ਵੀ ਉਹਨਾਂ ਦੇ ਗਾਣੇ ਵੀ ਸ਼ੇਅਰ ਨਾ ਕਰੀਏ, ਆਪਾਂ ਦੱਬ ਕੇ ਸ਼ੇਅਰ ਕਰਾਂਗੇ ਸਾਰੇ ਜਾਣੇ। ਬਾਕੀ ਚਲੋ ਬਾਈ ਸਾਨੂੰ ਛੱਡ ਕੇ ਚੱਲ ਗਿਆ ਹਨਾ, ਹੁਣ ਯਾਦਾਂ ਹੀ ਰਹਿ ਗਈਆਂ ਨੇ ਪੱਲੇ। ਤੇ ਹੁਣ ਸਾਡਾ ਫਰਜ਼ ਇਹੀ ਬਣਦਾ ਵਾ ਕਿ ਅਸੀਂ ਬਾਈ ਨੂੰ ਗਾਣਿਆਂ ਦੇ ਥਰੂ ਜਿਉਂਦਾ ਰੱਖੀਏ ਹਨਾ, ਉਹਨਾਂ ਦੇ ਗਾਣੇ ਜੋ ਜੋ ਵੀ ਆ ਰਹੇ ਨੇ ਉਹਨੂੰ ਸੁਣੀਏ, ਸ਼ੇਅਰ ਕਰੀਏ ਹਨਾ, ਜਿਵੇਂ ਪਹਿਲਾਂ ਕਰਦੇ ਸੀ। ਬਾਕੀ ਕਮੈਂਟਾਂ 'ਚ ਸਾਰੇ ਜਾਣੇ ਲੌਂਗ ਲੀਵ ਸਿੱਧੂ ਮੂਸੇਵਾਲਾ ਲਿਖ ਦਿਓ, ਰਹਿੰਦੀ ਦੁਨੀਆ ਤੱਕ ਬਾਈ ਦਾ ਨਾਮ ਜਿਉਂਦਾ ਰਹੂਗਾ।
ਆਓ ਮੂਸੇ ਵਾਲਾ ਜਿਉਂਦਾ ਹੀ ਅਮਰ ਹੋ ਗਿਆ, ਬਹੁਤਿਆਂ ਆਈਆਂ ਜੱਗ ਤੇ ਆਵਾਜ਼ਾਂ ਮਿੱਠੀਏ।